ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਲੋਹੜੀ ਆ ਤੇ ਗੁੱਡੇ ਗਾਡੇ ਉਡਾਣੇ ਆ, ਤੇ ਸਵੇਰ ਦੇ ਹੋ ਗਏ ਜੀ ਨੌਂ ਵੱਜ ਗਏ ਆ। ਤੇ ਆਓ ਤੁਹਾਨੂੰ ਅੱਜ ਕੋਠੇ ਦਾ ਮਾਹੌਲ ਦੱਸਣੇ ਆ, ਤੇ ਵੀਡੀਓ ਦੇ ਸਾਰੇ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਤੇ ਦੇਖੋ ਧੁੰਦ ਪਈ ਦੀ ਆ ਥੋੜੀ ਬਹੁਤੀ, ਤੇ ਤੁਹਾਨੂੰ ਦੱਸਣੇ ਆ ਮਾਹੌਲ ਅੱਜ ਕੋਠੇ ਦਾ। ਦੇਖੋ ਤੁਸੀਂ, ਮੌਸਮ ਵੀ ਹੈ ਧੁੰਦ ਵਾਲਾ ਹੀ ਪਿਆ ਆ। ਦੇਖੋ ਨਿਆਣੇ ਚੜੇ ਦੇ ਆ, ਕੋਈ ਕੋਠੇ ਚੜੇ ਦੇ ਆ। ਤੇ ਦੇਖੋ ਸੂਰਜ ਵੀ ਉੱਧਰ ਨਿਕਲ ਰਿਹਾ ਆ। ਤੇ ਵੇਖ ਲਓ ਤੁਸੀਂ ਕੋਠੇ ਦਾ ਮਾਹੌਲ ਕਿੱਦਾਂ ਦਾ, ਨਿੱਕੇ ਨਿੱਕੇ ਨਿਆਣੇ ਚੜੇ ਦੇ ਕੋਠੇ ਤੇ। ਬਸ ਥੋੜੇ ਜਿਹੀ ਦੇਰ ਦੀ ਗੇਮ ਆ, ਉਸ ਤੋਂ ਬਾਅਦ ਸਾਰੇ ਲੋਕੀ ਕੋਠੇ ਤੇ ਆਏ ਨੇ, ਆਪਣੇ ਗੋਲੂ ਭਰਾ ਵੀ ਚੜੇ ਦਾ ਕੋਠੇ ਤੇ। ਤੇ ਦੇਖੋ ਧੁੰਦ ਦਾ ਇਦਾਂ ਦਾ ਮੌਸਮ ਆ। ਤੇ ਥੋੜੀ ਦੇਰ ਤੱਕ ਜਦੋਂ ਧੁੱਪ ਚੜ ਗਈ, ਸਾਰਿਆਂ ਨੇ ਕੋਠੇ ਤੇ ਆ ਕੇ ਗੁੱਡੀ ਚੜਾਣੀ ਆ। ਤੇ ਅਸਾਂ ਵੀ ਤੁਹਾਨੂੰ ਦੱਸਣੇ ਆ, ਕੱਲ ਦੀਆਂ ਗੁੱਡੀਆਂ ਲੈਣ ਦੀਆਂ ਤੇ ਤੁਹਾਨੂੰ ਦੱਸਣੇ ਆ। ਤੇ ਵੀਡੀਓ 'ਚ ਐਂਡ ਤੱਕ ਜੁੜੇ ਰਹੋ ਸਾਡੇ ਨਾਲ। ਤੇ ਹਾਂਜੀ ਦੋਸਤੋ, ਵੇਖ ਲਓ ਤੁਸੀਂ, ਹੁਣ ਧੁੱਪ ਚੜ ਗਈ ਹੈ ਤੇ ਕਿੱਦਾਂ ਦਾ ਮਾਹੌਲ ਬਣ ਗਿਆ ਉੱਤੇ। ਤੇ ਇੱਧਰ ਆਪਣਾ ਮੁੰਡਾ ਲੱਗਾ ਗੁੱਡਾ ਚੜਾਉਣ, ਤੇ ਵੇਖੋ ਤੁਸੀਂ ਗੁੱਡੇ ਗੁੱਡੇ ਹੋ ਗਿਆ ਆਸਮਾਨ ਤੇ, ਪਰ ਇੰਨੇ ਨਹੀਂ ਚੜੇ ਜਿੰਨੇ ਪਿਛਲੀ ਵਾਰੀ ਚੜਦੇ ਸੀ। ਤੇ ਉਧਰ ਕੇ ਵੀਰ ਭਰਾ ਨੇ ਡੀਜੇ ਵੀ ਲਾਏ ਦੇ ਆ। ਤੇ ਦੇਖੋ ਤੁਸੀਂ ਫੁੱਲ ਚੀਂਕਾਂ ਚੱਲਣ ਡੀਆਂ ਆ। ਤੇ ਦੇਖੋ ਆਸਮਾਨ ਤੁਸੀਂ ਗੁੱਡਿਆਂ ਦੇ ਨਾਲ ਵੇਖ ਸਕਦੇ ਹੋ। ਬਹੁਤ ਹੀ ਵਧੀਆ ਲੋਹੜੀ ਦਾ ਤਿਉਹਾਰ ਮਨਾਇਆ ਜਾਣ ਡਿਆ ਆ। ਇੱਧਰ ਵੇ ਫੌਜੀ ਵੀਰ ਆਪਣਾ ਮੋਟੀ ਤੇ ਚੜ ਕੇ ਲੱਗੇ ਖਿੱਚੀਆਂ ਫੇਰਨ। ਫੌਜੀ ਵੀਰ ਨੇ ਵਰਤਾ ਲੱਗਦਾ ਗੁੱਡਾ ਇੱਕ। ਤੇ ਬਾਕੀ ਸਾਰੇ ਜਣੇ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਜਣੇ ਸ਼ੇਅਰ ਕਰਿਓ, ਜਰੂਰ ਦੇਖਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਉਹ ਵੇਖੋ ਕਿੰਨੀ ਕਿੰਨੀ ਦੂਰ ਮੁੰਡੇ ਲੱਗੇ ਦੇ ਗੁੱਡੇ ਚੜਾਣੇ ਯਾਰ। ਦੇਖੋ ਤੁਸੀਂ ਸਾਡੇ ਕੋਠੇ ਦੇ ਗੁੱਡੇ, ਕੋਠੇ ਦੇ ਕੁਝ ਇਦਾਂ ਦਾ ਮਾਹੌਲ ਹੋ ਗਿਆ ਦਾ ਗੁੱਡਿਆਂ ਦਾ। ਵੇਖ ਲਓ ਤੁਸੀਂ, ਗੁੱਡਾ ਹੀ ਗੁੱਡਾ ਹੋ ਗਿਆ ਆ। ਹਵਾ ਜਾਣ ਡਈ ਆਪਣੀ ਉਧਰ ਦੀ ਤੇ ਗੁੱਡੀ ਗੁੱਡੀ ਹੋ ਗਈ ਆ। ਪਿੱਛੋਂ ਵੇਖੋ ਗੁੱਡੀ ਕਿੱਦਾਂ ਹੋ ਗਈ ਆ। ਤੇ ਦੇਖ ਸਕਦੇ ਹੋ ਤੁਸੀਂ ਗੁੱਡੀ ਗੁੱਡੀ ਦਾ। ਇੱਧਰ ਵੇਖੋ ਤੁਸੀਂ, ਸੱਜ ਚੜਨ ਆ ਪੂਰੇ ਮੁੰਡੇ ਚੀਂਕਾਂ ਦੇ ਨਾਲ, ਲੋਹੜੀ ਇੰਜੋਏ ਕਰਨ ਡਿਆ ਪੂਰੀ। ਉਹ ਵੇਖੋ ਸਾਡੇ ਗੁੱਡੇ ਤੇ ਡੋਰ ਪੈ ਗਈ ਆ, ਡੋਰ ਛਡਾਣ ਗਿਆ। ਗੁੱਡਾ ਆਪਣਾ ਇੱਕੋ ਲਿਆਂਦਾ ਆਪਣਾ ਬਾਈ, ਵੇਖ ਲਓ ਜੀ, ਆਪਣਾ ਇਹੀ ਚੱਲੇਗਾ ਜੀ, ਸਿੱਧੂ ਮੂਸੇ ਵਾਲਾ ਚੱਲੇਗਾ। ਬਸ ਥੋੜੀ ਦੇਰ ਤੱਕ ਚੜਾਣਾ ਆਪਾਂ। ਤੇ ਦੇਖ ਲਓ ਤੁਸੀਂ, ਕਰਦੇ ਆ ਜੀ ਪਹਿਲਾਂ ਗੁੱਡਾ ਚੈੱਕ ਤੇ ਗੁੱਡੇ ਵਿਖਾ ਦੇ ਕਿੰਨੇ ਚੜਨ ਦੇ ਉਧਰ। ਤੇ ਇੱਧਰ ਆਪਾਂ ਗੁੱਡੇ ਦੀਆਂ ਪਾ ਦੀਆਂ ਤਲਾਵਾਂ। ਆਪਣਾ ਗੁੱਡਾ ਵੇਖ ਲਓ ਜਿਹਨੇ ਯੈਸ ਕਰਾਣੀ ਆ ਪੂਰੀ, ਆਪਣਾ ਸਿੱਧੂ ਮੂਸੇ ਵਾਲਾ ਬਾਈ ਆ। ਤੇ ਕਣੀ ਕੁਣੀ ਪਾ ਕੇ ਤੇ ਕਰਦੇ ਆ ਫਿਰ ਇਹਨੂੰ, ਦੱਸਦੇ ਆ ਤੁਹਾਨੂੰ ਖਿੱਚੀਆਂ ਖੁੱਚੀਆਂ ਲਾ ਕੇ। ਤੇ ਜੁੜੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ।
ਬਹੁਤ ਹੀ ਜ਼ਿਆਦਾ ਝਾੜ ਪਾਈ ਅੱਜ ਗੁੱਡਿਆਂ ਦੀ। ਹੱਥਾਂ ਦਾ ਦੇਖ ਲਓ, ਅਸੀਂ ਤੇ ਦੋ ਰੁਪਏ ਵਾਲੀ ਗੁੱਡੀ ਤੋਂ ਘੱਟ ਚੜ੍ਹਨ ਨਹੀਂ ਡੇ ਤੇ ਹੱਥਾਂ ਦਾ ਵੀ ਬੁਰਾ ਹਾਲ ਹੋ ਗਿਆ ਆ। ਤੇ ਇਧਰ ਪਿੱਛੇ ਇੱਕ ਗੁੱਡਾ ਆਇਆ ਆ ਤੇ ਹੱਥਾਂ ਦਾ ਬੁਰਾ ਹਾਲ ਹੋ ਗਿਆ, ਤੁਸੀਂ ਵੇਖ ਲਓ। ਇਹ ਕਰਨ ਭਾਈ ਦੋ ਰੁਪਏ ਵਾਲੀ ਚੜਾਉਣ ਡਏ ਹੋ?
ਹਾਂਜੀ ਭਾਜੀ, ਦੋਵਾਂ
ਦੋ ਰੁਪਏ ਵਾਲੀ ਉਹਨਾਂ ਦੇ ਕਾਂਡੀਆਂ ਪੈਣ ਲੱਗ ਪਈਆਂ ਆ। ਤੇ ਇੱਧਰ ਕਰਨ ਉਹਨਾਂ ਨੇ ਵੇਖੋ ਕਿੱਥੇ ਸਾਡਾ ਗੁੱਡਾ ਜਿਹੜਾ ਉਹ ਗਿਆ ਈ ਏ। ਉਹ ਕਾਂਡੀਆਂ ਇੱਕ ਉਧਰੋਂ ਪੈਣ ਡਈ, ਇੱਕ ਉਧਰੋਂ ਪੈਣ ਡਈ ਕਾਂਡੀਆਂ। ਉਹ ਵੇਖੋ ਕਾਂਡੀਆਂ ਬੜੇ ਪਾਣ ਲੱਗ ਪਏ ਬੰਦੇ ਆ। ਵੇਖੋ ਸਾਈਡ ਦੀ ਵਰਤੀ ਆ ਕਾਂਡੀ ਪਾਈ ਏ। ਏ ਕ- ਚੱਲ ਲੋ ਜੀ, ਆਪਾਂ ਝਾੜ ਬੜੀ
ਪਰੇ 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 ਪਰੇ।
ਕਾਂਡੀਆਂ ਦੀਆਂ ਪੈਣ
ਪਾਪੀਆਂ ਤੇ ਵੇਖ ਲੋ, ਤੁਹਾਡੇ ਗੁੱਡੇ ਤੇ ਕਾਂਡੀ ਪੈਣ ਦੀ। ਏ ਇਹ ਉਹ ਪੈ ਗਈ ਕਾਂਡੀ, ਉਹ ਪੈ ਗਈ।
ਉਹ ਵਰਤਾ ਹੀ ਵਰਤਾ ਹੀ ਆ ਕਾਂਡੀ। ਨਾ ਯਾਰ, ਨਾ ਯਾਰ, ਨਾ ਯਾਰ, ਓ ਗਈ ਏ। ਕਾਂਡੀਆਂ ਵੀ ਲਾਤੀਆਂ ਆਪਾਂ। ਵੇਖੋ ਜੀ, ਬੰਦੇ ਕਾਂਡੀਆਂ ਪਾਣ ਡਿਆ ਸੀ। ਉਹ ਫੇਰ ਫੇਰ ਤਿਆਰੀ ਕਰ ਲਈ ਆ ਸਾਇਨ ਭਾਜੀ, ਫੇਰ ਤਿਆਰੀ ਕਰ ਲਈ ਆ। ਤੁਹਾਨੂੰ ਬੜੇ ਲੋਕੀ ਵੇਖਣ ਡਿਆ, ਕਾਂਡੀ ਨਾ ਪਾਓ। ਦੇਖੋ ਯਾਰ, ਸਾਇਨ ਹੋਣੇ ਕਾਂਡੀ ਇੱਕ ਸਾਇਨ ਹੋਣੇ ਪਾਣ ਡਿਆ ਤੇ ਇੱਕ ਉਹ ਆਪਣੇ ਸੁਮਿਤ, ਓ ਅਖਬਾਰ ਵਾਲੇ ਗੁੱਡੇ ਚੜਾ ਲਓ ਹੁਣ। ਤਿੰਨੇ ਬਹਿ ਗਏ ਤੇ ਇਹ ਚੁੱਪ ਹੋ ਗਏ। ਅਖਬਾਰ ਵਾਲੇ ਚੜਾ ਲਓ ਹੁਣ। ਇੱਧਰ ਗੁੱਡੇ ਚੈੱਕ ਕਰੋ ਪਨੀਰ ਵਾਲੇ। ਹੁਣ ਮੈਂ ਖਿੱਚੀ ਬੁਰੀ ਤੇ ਉਧਰ ਕਾਂਡੀ ਦੀ ਤਿਆਰੀ ਹੋਣ ਦੀ। ਵੇਖੋ ਤੁਸੀਂ, ਉਧਰ ਕਾਂਡੀ ਦੀ ਤਿਆਰੀ ਹੋਣ ਦੀ। ਵੇਖੋ ਜੀ ਤੁਸੀਂ, ਉਹ ਵੀਰ ਹੁਣੇ ਕਾਂਡੀ ਦੀ ਤਿਆਰੀ ਕਰਦੇ ਆ ਪੂਰੀ ਪੂਰੀ ਤੇ ਜਾਣ ਦੀ ਆਪਣੀ ਗੁੱਡੀ। ਵੇਖੋ ਸਿਖਰਾਂ ਦੇ ਆ। ਉਹ ਕੀ ਇੰਡੀਆ ਵਾਲਾ ਗੁੱਡਾ ਚਾੜ੍ਹਨ ਲੱਗਾ ਈ ਉਹ। ਇੱਕ ਉਹ ਗਈ ਆ ਉੱਤੇ, ਉਹ ਵੇਖੋ ਤੁਸੀਂ। ਇਹ ਕਾਂਡੀ ਵਾਲੇ ਬੰਦੇ ਆ ਉਹ, ਐ ਹੀ ਕਾਂਡੀ ਵਾਲੇ ਬੰਦੇ। ਆਪਣੇ ਤਿਆਰੀ ਚੱਲਣ ਦੀ ਆ। ਸਾਈਨ ਭਾਜੀ ਕੀ ਕਰਨ ਹੋ? ਸਾਈਨ ਭਾਈ ਕੀ ਕਰਨ ਹੋ? ਕੀ ਕਰਨ ਹੋ ਭਾਜੀ? ਕਾਂਡੀ ਪਾ ਗਏ, ਇਹ ਕਾਂਡੀ ਗਿਆ ਗਏ। ਵਾਕੇ ਯਾਰ ਰੌਣਕ ਬੰਨੀ ਦੀ ਅੱਜ ਪੂਰੀ, ਉਹ ਰੌਣਕ ਪੂਰੀ ਬੰਨੀ ਦੀ ਆ ਭਰਾਵਾਂ ਨੇ ਤੇ ਨਜ਼ਾਰੇ ਪੂਰੇ ਲਈ ਜਾਂਦੇ ਆਪਾਂ। ਅਦਰ ਆਪਣੇ ਫੌਜੀ ਸਾਹਿਬ ਜੀ ਵੀ ਨਾਲ ਹੀ ਆ। ਗੁੱਡੀ ਵੇਖ ਲਓ ਤੁਸੀਂ ਦਰਾਂਗਲੇ ਪਿੰਡ ਵਿੱਚ ਕਿੱਦਾਂ ਚੜੀ ਪਈ ਆ ਤੇ ਉਧਰ ਪਿੱਛੇ ਵੀ ਵੇਖ ਲਓ ਤੁਸੀਂ। ਆ ਨਹੀਂ ਨਹੀਂ, ਦਾਰੂ ਨਹੀਂ ਪੀਣੀ, ਦਾਰੂ ਨਹੀਂ ਪੀਣੀ, ਗ- ਗਲਤ ਗੱਲ ਆ, ਗਲਤ ਗੱਲ ਆ। ਦੇਖੋ ਜੀ, ਵਿਹਲੇ ਹੋ ਗਏ ਆ ਕਾਂਡੀਆਂ ਪਾ ਕੇ ਹੁਣ। ਤੇ ਇੱਧਰ ਸਾਰੇ ਉੱਤੇ ਵੇਖ ਲਓ ਤੁਸੀਂ ਗੁੱਡੀ। ਤੇ ਇੱਧਰ ਸ਼ਾਮਾਂ ਦਾ ਹਨੇਰਾ ਹੋ ਗਿਆ ਆ ਤੇ ਕਰਨ ਉਹਨਾਂ ਨੇ ਫੇਰ ਗੁੱਡੀ ਚਾੜਤੀ ਆ। ਕਰਨ ਕਿਹੜੀ ਗੁੱਡੀ ਚਾੜੀ ਆ?
ਲਿਸ਼ਕਣੀ ਸਿੱਧੂ ਮੂਸੇ ਵਾਲੇ,
ਇਹਦੀ ਫੋਟੋ ਤੇ ਦਿਖਾਓ ਕਿਹੜੀ ਆ, ਕੀ ਨਾਂ ਆ?
ਸਿੱਧੂ ਮੂਸੇ ਵਾਲਾ।
ਸਿੱਧੂ ਮੂਸੇ ਵਾਲਾ ਟਰੈਕਟਰ ਤੇ ਚੜੇਗਾ ਹੁਣ ਨਾਲ ਹੀ। ਚੱਲਾਂ ਦੋ ਉਧਰ ਵੇਖੋ ਜੀ, ਬਹੁਤ ਝਾੜ ਪਾਈ ਇੱਕ ਗੁੱਡੀ ਨਾਲ।
ਜਾ ਕੇ ਇੱਕ ਗੁੱਡੀ ਨਾਲ ਕਿੰਨੀ ਝਾੜ ਪਾਈ ਹੋਣਾ ਨਾ, ਉਹ ਕਾਂਡੀਆਂ ਪੈ ਗਈਆਂ।
ਕਾਂਡੀ ਫੇਰ ਪੈਣ ਡਈ ਆ, ਕਾਂਡੀ ਤਰਾ ਤੜ ਪਈ ਜਾਂਦੀ ਆ। ਇੱਕ ਉਧਰ ਵੀ ਪਾਣ ਡਿਆ ਭਾਜੀ ਉਹਨੇ ਕਾਂਡੀਆਂ, ਚੰਡੀਗੜ੍ਹ ਤੋਂ ਆਇਆ ਸਪੈਸ਼ਲ ਕਾਂਡੀਆਂ ਪਾਣੀ। ਭਾਜੀ ਇੱਧਰ ਓਏ ਕਾਂਡੀ ਨਾ ਪਾਓ ਕਾਂਡੀ, ਇਹ ਤੁਹਾਨੂੰ ਬੜੇ ਲੋਕੀ ਵੇਖਣ ਡਿਆ, ਕਾਂਡੀ ਨਾ ਪਾਓ। ਆ ਭਾਈ ਚੰਡੀਗੜ੍ਹ ਤੋਂ ਸਪੈਸ਼ਲ ਕਾਂਡੀ ਪਾਣ ਆਏ ਆ। ਤੇ ਵੇਖੋ ਜੀ ਇੱਧਰ ਗੁੱਡੇ ਵੀ ਵੇਖੋ ਤੁਸੀਂ ਕਿੰਨੇ ਕਿੰਨੇ ਘੈਂਟ ਚੜਨ ਲੱਗ ਪਿਆ। ਇੱਧਰ ਸਾਡਾ ਵੀ ਗੁੱਡਾ ਚੜ ਪਿਆ ਜੀ। ਤੇ ਵੇਖਦੇ ਇਹਨੂੰ ਕਿੱਥੇ ਤੱਕ ਜਾਂਦਾ ਗੁੱਡਾ, ਵੱਢਦਾ ਗੁੱਡੇ ਕਿ ਨਹੀਂ ਵੱਢਦਾ।
ਅੱਗੇ ਘੱਟ ਵੱਡੇ ਸੀ।
ਤੇ ਅੱਗੇ ਇਹਨਾਂ ਚਾਰ ਪੰਜ ਗੁੱਡੇ ਵੱਢੇ ਆ ਤੇ ਫੇਰ ਆਪਾਂ ਓਏ ਗੁੰਝਲ ਨਾ ਪਾਈ ਡੋਰ ਤੇ ਮੇਰੀ ਤੇ। ਤੇ ਗੁੱਡਾ ਆਪਣਾ ਫੇਰ ਚੜ ਗਿਆ, ਤੁਸੀਂ ਵੇਖ ਹੀ ਲਓ।
ਹਵਾ ਬੜੀ ਚੱਲਣ ਦੀ ਆ।
ਤੇ ਹਵਾ ਬਹੁਤ ਜ਼ਿਆਦਾ ਚੱਲਣ ਡਈ ਆ। ਇੱਧਰ ਗੁੱਡੇ ਆਪਾਂ ਲਿਆਂਦੇ ਰਹੇ ਆ ਸਾਰੇ ਦੋ ਦੋ ਰੁਪਏ ਵਾਲੇ, ਸਾਰੇ ਪਾਟੇ ਦੇ ਆ ਗੁੱਡੇ, ਵੇਖ ਲਓ ਤੁਸੀਂ ਸਾਰੇ ਗੁੱਡੇ ਇੱਧਰ ਪਾਟੇ ਦੇ ਆ।
ਆ ਚੜਾਈਏ ਪਾਟੇ ਦਾ, ਪਾਟੇ ਦਾ।
ਚੜਾਈਏ ਵੇਖੀ ਮੂੰਹ ਹੈਗਾ ਤਾਂ ਚੜਾਉਣ ਵਾਲਾ। ਗੁੱਡੇ ਵੇਖੋ ਤੁਸੀਂ ਸਾਰੇ ਦੋ ਦੋ ਰੁਪਏ ਵਾਲੇ।
ਮੇਰੇ ਪਿੱਛੇ ਆ, ਮੇਰਾ ਗੁੱਡਾ ਬਹੁਤ ਹੈ ਨਾ ਤਾਂ
ਹਾਂਜੀ ਹਾਂਜੀ, ਉਹ ਗੁੱਡੀ ਆਪਣੀ ਤਾਂ ਲੱਗ ਗਈ ਆ। ਇੱਕ ਇੱਧਰ ਹੀ ਆਪਣੇ ਉਹ ਖਿੱਚੀ ਵੇਲ ਲੱਗਾ ਤੈਨੂੰ, ਖਿੱਚੀ ਵੇਲ ਲੱਗਾ, ਖਿੱਚੀ ਵੇਲ ਲੱਗਾ। ਏ ਵੱਡੀ ਉਹ ਗਿਆ ਈ ਆਪਣਾ ਹੀ ਗਿਆ ਈ ਯਾਰ, ਆਪਣਾ ਵਰਤਾ ਹੀ ਉਹਨੇ ਗੁੱਡਾ। ਵੇਖ ਲਓ ਤੁਸੀਂ ਯਾਰ,
ਤੈਨੂੰ ਮੈਂ ਕੀ ਕਿਹਾ ਸੀ, ਇੱਧਰ ਕਰ ਲਾ।
ਇਹ ਗੁੱਡਾ ਸਾਡਾ ਲੱਗ ਗਿਆ ਉੱਤੇ ਹੈ, ਪਰ ਦੋਵਾਂ ਵਾਲਾ ਲੇਫੂ ਆ ਗੁੱਡਾ। ਉਧਰ ਵੀ ਯਾਰ ਹੁਣੇ ਕਾਂਢੀ ਪਾਉਣ ਲੱਗੇ ਆ। ਉਹ ਵੱਢ ਗਿਆ ਜੀ ਆਪਣਾ ਗੁੱਡਾ ਵੜਤਾ ਉਹਨੇ, ਸਾਨੂੰ ਪਰ ਪਤਾ ਨਹੀਂ ਲੱਗਾ। ਕੋਈ ਹੋਰ ਹੀ ਸੀਨ ਬਣ ਗਿਆ ਇੱਧਰ ਯਾਰ। ਇਹਨਾਂ ਨੇ ਗੁੱਡੇ ਤੋੜਨੇ ਸ਼ੁਰੂ ਕਰਤੇ ਤੇ ਉਧਰੋਂ ਵੇਖੋ ਡਾਈਆਂ ਵੱਜ ਗਈ ਤੇ ਇਧਰੋਂ ਭਰਾਵਾਂ ਦੀਆਂ, ਤੇ ਇਹਨੇ ਉੱਥੋਂ ਡਾਈ ਮਾਰਤੀ ਦੀ ਇੱਕ ਗੁੱਡੇ ਪਿੱਛੇ, ਇੱਕ ਗੁੱਡੇ ਪਿੱਛੇ ਡਾਈ, ਇੰਨਾ ਵੱਡਾ ਜੋਖਮ ਇਹਨਾਂ ਨੇ ਚੱਕ ਲਿਆ।
ਇੱਧਰ ਮਾਰਦੀਆਂ ਤੇ ਕਰ
ਤੇ ਇੱਧਰ ਯਾਰ ਵੇਖ ਲਓ ਤੁਸੀਂ ਗੁੱਡੇ ਗੱਡੇ, ਉਹ ਤੇ ਵਿਹਲੇ ਹੋ ਕੇ ਬਹਿ ਗਏ ਦੇ ਆ ਨਾ ਉਹ ਵਾਲੇ ਜਿਹੜੇ ਸਾਹਮਣੇ ਆ। ਤੇ ਇੱਧਰ ਤੁਸੀਂ ਸਾਡੀ ਗੁੱਡੀ ਵੇਖ ਲਓ, ਸਾਡੇ ਹੱਥ ਵੇਖ ਲਓ ਕਿੱਦਾਂ ਮਾਏ ਚੀਰੇ ਲੱਗੇ ਆ, ਮੇਰੇ ਬਹੁਤ ਜ਼ਿਆਦਾ ਜ਼ਿਆਦਾ ਚੀਰੇ ਲੱਗੇ ਆ। ਉਹ ਵੇਖੋ, ਉਹ ਵੇਖੋ ਮੁੰਡਾ ਯਾਰ, ਤੁਸੀਂ ਵੇਖ ਲਓ ਐਕਸ਼ਨ ਮਸ਼ੀਨ ਆ ਆਪਣੀ, ਐਕਸ਼ਨ ਮਸ਼ੀਨ। ਇਹ ਇਹ ਆ ਸਵਾਦ ਆ ਓਏ, ਆ ਜਿਹੜੇ ਮੁੰਡੇ ਨੇ ਐਕਸ਼ਨ ਮਾਰ ਦੇਣਾ ਮੇਰੇ ਵੀਰੋ, ਬਹੁਤ ਘੈਂਟ ਐਕਸ਼ਨ ਆ। ਉਹ ਮੁੰਡਾ ਚੰਡੀਗੜ੍ਹ ਤੋਂ ਬਲੌਗਿੰਗ ਕਰਨ ਆਇਆ ਸਪੈਸ਼ਲ। ਉਹ ਵੇਖੋ ਗਾਲਾਂ ਕੱਢਣ ਦਾ ਯਾਰ, ਤੁਸੀਂ ਵੇਖ ਲਓ ਗਾਲਾਂ ਕੱਢਣ ਦਾ ਮੁੰਡਾ ਗਾਲਾਂ। ਤੇ ਬਹੁਤ ਹੀ ਵਧੀਆ। ਇੱਧਰ ਵੇਖੋ ਕਰਨ ਹੁਣੇ ਗੁੱਡਾ ਲੁੱਟਣ ਗਏ ਆ ਤੇ ਉਹ ਗਈ ਓ, ਉਹ ਚੱਲ ਉਹ ਆਪਣੀ ਗੁੱਡੀ ਆ ਹੁਣ ਤਾਂ ਲੱਗੀ ਦੀ। ਐ ਜਿਹੜਾ ਬੰਦਾ ਚੜਾਉਣ ਡਿਆ ਕਹਿੰਦਾ ਮੈਨੂੰ ਵਿਖਾਓ ਜਿਹੜਾ ਚੜਾਉਣ ਡਿਆ। ਮੁੰਡਾ ਹੁਣ ਗੁੱਡੀ ਵੱਢੇਗਾ, ਵੇਖ ਲੈਂਦੇ ਆ ਗੁੱਡੀ ਵੱਢਦਾ ਕਿ ਨਹੀਂ। ਆ ਲੋਹੜੀ ਦਾ ਤਿਉਹਾਰ ਆਪਾਂ ਮਨਾ ਲਿਆ। ਉਹ ਵੇਖ ਲਓ ਸਾਡੇ ਉਧਰ ਕੋਠੇ ਤੇ ਚੜੇ ਦੇ ਬੰਦੇ ਕੋਠਿਆਂ ਕਾਠਿਆਂ ਦੇ। ਇਹ ਆਪਣਾ ਭਰਾ ਹਜੇ ਤਲਾਵਾਂ ਹੀ ਪਾਣ ਡਿਆ ਸਵੇਰ ਦੀਆਂ। ਤੇ ਉਧਰਾਂ ਨੂੰ ਖਿੱਚੀ ਫੇਰਨ ਆਇਆ ਇੱਕ ਬੰਦਾ, ਵੇਖ ਲਓ ਤੁਸੀਂ ਪਿੱਛਾ ਪੈ ਗਿਆ ਦਾ। ਗੁੱਡੀ ਜੇ ਵਰਤੀ ਤੇ ਚੀਂਕ ਆਪਾਂ ਪੂਰੀ ਛੱਡਣੀ ਆ, ਰੁਕਣੀ ਨਹੀਂ ਚਾਹੀਦੀ ਸਾਡੀ ਚੀਂਕ, ਪੂਰੀ ਛਡਾਉਣੀ ਚਾਹੀਦੀ ਆ।
ਚੇਤਨਾ ਚੇਤਨਾ
ਦੋ ਪੇਚੇ ਪੈ ਗਏ ਤੇ ਆਪਣਾ।
ਗਾਇਸ, यहाँ पे हमारे दो दो पेचे लग चुके हैं।
ਚੱਲ ਓ ਗਈ ਓ ਗਈ। ਸ਼ਾਬਾ, ਸਾਡਾ ਗੁੱਡਾ ਪੈ ਗਿਆ ਤੇ ਤਾਂ ਚੁੱਕ ਕੇ ਗੁੱਡਾ ਤਾਂ ਲਿਆ, ਤਾਂ ਲਿਆ ਗੁੱਡਾ। ਤੁਮ ਤੁਮ ਕੇ ਨਾ ਤਾਂ ਲਿਆ, ਤੁਮ ਕੇ ਨਾ। ਉਹ ਪੇਚਾ ਫੇਰ ਅੱਗੇ ਹੋਰ ਪੈ ਗਏ ਤੇ ਇੱਕ ਗੁੱਡੇ ਨਾਲ ਹੋਰ ਪੈ ਗਿਆ ਸਾਡਾ ਪੇਚਾ।
ਆਈ ਨਹੀਂ ਪਿਆ ਭਾਜੀ।
ਉਹ ਵੇਖੋ, ਇੱਥੇ ਖਿੱਚੀ ਲਾਣ ਆਇਆ ਜੀ, ਇਹਨੂੰ ਖਿੱਚੀ ਲਾਣ ਆਇਆ। ਇਹਨੂੰ ਉੱਦਾਂ ਹੀ ਫੇਰਦੇ, ਖਿੱਚੀ ਫੇਰਦੇ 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 ਇਹਨੂੰ।
ਇਹਨੇ ਵੇਂਦੀ ਬਾਹਰ ਨਹੀਂ
ਤੂੰ ਵੀ ਚੱਲ ਓਏ, ਤੂੰ ਵੀ ਚੱਲ ਓਏ, ਇੱਧਰ ਵੇਖ ਲਾ ਓਏ, ਚੱਲ ਤੂੰ ਵੀ ਚੱਲ। ਲਓ ਜੀ, ਗੁੱਡੀ ਆਪਣੀ ਚੜ ਗਈ ਹੈ ਤਾਂ ਖਿੱਚੀ ਖਿੱਚੀ ਕਰਤੀ ਉਹ।
ਸਾਈਨ ਆਇਓ ਸਾਈਨ ਸਾਈਨ।
ਸਾਰੇ ਵੱਢਾਂਗੇ।
ਕੋਈ ਨਹੀਂ ਛੱਡਾਂਗੇ। ਮੈਂ ਵੀ ਵੱਡੀ ਚਿੱਟਾ।
ਚਿੱਟਾ ਆਪਣਾ ਹੀ ਆ। ਓ ਗਈ ਓ, ਓ ਵੱਡੀ ਓ, ਓ ਚੱਕਦਾ ਈ ਓ ਓ ਗਈ ਓ। ਵੇਖੋ ਜੀ, ਸਾਰਾ ਆਸਮਾਨ ਕਰਤਾ ਹੀ ਖਾਲੀ ਸਾਡੇ ਕਰਨ ਭਰਾ ਨੇ।
ਕੱਟੂ ਲਪੇਟੋ ਇੱਕ ਜਰਾ ਕਰਨ ਵਾਲਾ।
ਉਹ ਚੀਰੇ ਲੱਗਣ ਡਿਆ ਭਰਾ ਦੇ ਉਹਦੇ। ਓਹੋ, ਓ ਗਈ ਓ, ਸਾਡਾ ਗੁੱਡਾ ਹੀ ਨਹੀਂ ਲੱਭਣ ਡਿਆ। ਜਿਹੜਾ ਗੁੱਡਾ ਲੱਭੇਗਾ ਉਹਨੂੰ ਦਸ ਲੱਖ ਰੁਪਏ ਇਨਾਮ ਆ। ਗੁੱਡਾ ਲੱਭ ਦੋ। ਉਹ ਗੁੱਡਾ ਹੀ ਨਹੀਂ ਲੱਭਣ ਡਿਆ।
ਕਾੜੀ ਪਾ ਲੈਣੀ
ਓ ਪਈ ਉਹ ਕਾਂਡੀ ਪੈਣ ਡਈ ਓ ਵੇਖੋ ਓ ਕਾਂਡੀ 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 ਗਾਂਗ ਜਿੰਦਾਬਾਦ। ਓ ਗਈ ਓ, ਸਾਡੇ ਗੁੱਡੇ ਪਟਾਕੇ ਵੀ ਮਾਰਨ ਲੱਗ ਪਏ ਓ। ਉਹ ਵੇਖੋ, ਡੰਡਾ ਉਹਨੇ ਤਿਆਰ ਕਰ ਲਿਆ ਆ। ਉਹ ਸਾਡੇ ਵੀਰ ਨੇ ਡੰਡਾ ਤੇ ਓਏ ਤਾਂ ਚੁੱਕ ਲਾ, ਓਏ ਤਾਂ ਚੁੱਕ ਲਾ, ਤਾਂ ਚੁੱਕ ਲਾ, ਕਾਂਡੀ ਪਾਣ ਡਈ ਉਹ। ਉਹ ਗੁੱਡਾ, ਉਹ ਵੇਖੋ ਕਾਂਡੀ।
ਕੱਜਣ ਦੇ ਦੀ ਕਿਸੇ ਨੂੰ।
ਉਹ ਦੇਖੋ, ਉਹਨਾਂ ਨੇ ਕਾਂਡੀ ਦੀ ਤਿਆਰੀ ਕਰ ਲਈ ਦੀ ਆ ਤੇ ਉਹ ਸਾਡੀ ਕਾਂਡੀ ਪੈਣ ਡਈ ਉਧਰ। ਉਹ ਲੁੱਕ ਕੇ ਪਾਣ ਡਿਆ ਕਾਂਡੀ। ਵੇਖੋ ਤੁਸੀਂ, ਇਹ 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 ਗਈ ਏ। ਕਾਂਡੀ ਵੇਖੋ ਪਾਣ ਡਿਆ ਸਾਡੀ। ਉਹ ਵੇਖੋ, ਇਹ ਕੰਮ ਪਤਾ ਨਹੀਂ ਕਿਉਂ ਯਾਰ, ਇਹ ਕਾਂਡੀ ਵਾਲਾ ਕੰਮ ਨਹੀਂ ਚੰਗਾ ਲੱਗਦਾ ਯਾਰ। ਕਾਂਡੀ ਗਿਆ ਗਏ, ਇੱਕ ਹੋਰ ਪਟਾਕਾ ਗਿਆ ਈ, ਉਹ ਗਈ ਏ। ਦੇਖੋ ਕਾਂਡੀ ਪੈਣ ਡਈ ਸਾਡੀ ਫੁੱਲ ਫੁੱਲ। ਏ ਇਹ
ਏ ਓਏ ਨਹੀਂ ਪਈ। ਓਏ ਓਏ ਓਏ, ਕਾਂਡੀ।
ਕਾਂਡੀ ਗੈਂਗ, ਕਾਂਡੀ ਗੈਂਗ, ਇੱਕ ਹੋਰ ਕਾਂਡੀ ਗੈਂਗ ਨਵੀਂ ਅੱਗੋਂ ਹੀ ਆਈ ਆ। ਵੇਖਦੇ ਆ ਤੁਹਾਨੂੰ। ਓ ਕਾਂਡੀ, ਓਏ ਓਏ, ਕਾਂਡੀ ਕਾਂਡੀ ਗੈਂਗ, ਓ ਗਈ ਏ ਕਾਂਡੀ ਗੈਂਗ।
ਸੁੱਕੀਆਂ ਹੀ ਗਾ, ਸੁੱਕੀਆਂ ਹੀ।
ਚੋਰ ਖੜੇ ਹੋਏ ਚੋਰ।
ਓਏ ਓਏ, ਇੰਨੀ ਪਰਵਾਹ ਨਹੀਂ ਕਰੀਦਾ ਓਏ, ਇੰਨੀ ਪਰਵਾਹ ਨਹੀਂ ਕਰੀਦਾ ਓਏ, ਇੰਨੀ ਪਰਵਾਹ ਨਹੀਂ ਕਰੀਦਾ।
ਓ ਕਾਂਡੀ ਪਾ ਕੇ ਨਾਗਰ, ਓ ਗੁੱਡੀ ਡਾਓ ਜਿਗਰੇ ਨਾਲ, ਓ ਕਾਂਡੀ ਗੁੜੀ ਨਹੀਂ ਚੱਲੀ।
ਪਿੰਡ ਵਾਲੇ ਅੱਕ ਗਏ ਸਾਡੇ ਤੋਂ।
ਓਏ ਅਧਰੋਂ ਇੱਟਾਂ ਆਣੀਆਂ, ਇੱਟਾਂ ਮੈਨੂੰ ਸੌਣ ਲੱਗੇ, ਅਧਰੋਂ ਇੱਟਾਂ ਆਣੀਆਂ ਈ ਤੁਹਾਡੇ। ਓਏ ਬਾਹਰ ਲੱਭੀ ਤੂੰ ਕਿਤੇ ਬਾਹਰ।
ਲੱਤਾਂ ਚੁੱਕ ਕੇ ਓਏ ਬਾਏ, ਟਾਟਾ, ਬਾਏ ਬਾਏ।
ਓ ਗਈ ਏ। ਓਏ ਬਾਏ ਬਾਏ।
Bye bye,
ਓ ਚੰਗਾ ਚੰਗਾ।
ਰਾਤੀ।
ਓ ਵਨ ਟੂ ਥ੍ਰੀ।
ਉਹ ਡਰ ਗਿਆ।
ਓ ਗਈ ਏ, ਓ ਗਈ ਏ। ਤੇ ਲਓ ਜੀ, ਸ਼ਾਮਾਂ ਪੈ ਗਈਆਂ ਤੇ ਸਾਡਾ ਵਲੋਗ ਹੋ ਗਿਆ ਖਤਮ।
ਚੋਰ ਭੱਜ ਗਏ ਆ ਤੇ ਚੋਰ ਭੱਜ ਗਏ ਜੇ।
ਤੇ ਲੋ ਜੀ, ਫਾਈਨਲ ਆਪਾਂ ਲੋਹੜੀ ਦੀ ਕਰ ਲਿਆ ਇੰਜੋਏ ਤੇ ਗੁੱਡੇ ਹਟ ਗਏ ਆ ਮੁੱਕ ਤੇ ਆਪਾਂ ਪੂਰਾ ਆਸਮਾਨ ਕਰਤਾ ਆ ਖਾਲੀ। ਤੇ ਜਿੰਨੇ ਵੀ ਸਾਡੇ ਵੀਰ ਭਰਾ ਵੇਖਦੇ ਪਏ ਆ, ਇੱਕ ਵਾਰੀ ਵਲੋਗ ਜ਼ਰੂਰ ਦੇਖਿਓ ਤੇ ਸਾਡੇ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇੱਧਰ ਵੇਖੋ ਤੁਸੀਂ ਭਾਜੀ ਨੇ ਵੀ, ਇਹ ਫੌਜੀ ਵੀਰ ਆਪਣੇ ਮਕਾਤੀਆਂ ਕਾਂਡੀਆਂ ਪਾਈਆਂ ਉਹਨਾਂ ਨੇ ਸਾਡੇ ਤੇ। ਕਾਂਡੀਆਂ ਵਾਲਾ ਕੰਮ ਨਹੀਂ ਚੱਲਣਾ। ਉਹ ਗਈ ਏ ਭਰਾ ਆਪਣੇ ਜਿੰਦਾਬਾਦ ਏ। ਹੁਣ ਚਾੜਾਂਗੇ ਆਪਾਂ ਮੋਮਬੱਤੀ ਵਾਲਾ ਗੁੱਡਾ, ਮੋਮਬੱਤੀ ਵਾਲਾ ਗੁੱਡਾ ਚਾੜਨਾ ਹੁਣ।
Yes, you are right.